ਗੁੜ ਦੇ ਵਿੱਚੇ ਆਪਾਂ ਇਹ ਜ਼ਰੂਰੀ ਵੀਡੀਓ ਪਾ ਰਹੇ ਹਾਂ। ਇਹ ਲਸਣ ਡੇਢ ਮਹੀਨੇ ਦਾ ਹੋ ਗਿਆ ਆ ਤੇ ਦੇਖੋ ਹਜੇ ਤੱਕ ਵੀ ਕਿਸ ਤਰ੍ਹਾਂ ਆ, ਪੂਰੀ ਤਰ੍ਹਾਂ ਉੱਠ ਹੀ ਨਹੀਂ ਰਿਹਾ ਹੈਗਾ। ਇਹਦਾ ਕੀ ਲਸਣ ਦੇ ਬਿਲਕੁਲ ਜਿਹੜੇ ਮਹਾਰਥੀ ਆ ਉਹਨਾਂ ਦੇ ਦੱਸੇ ਅਨੁਸਾਰ ਜੋ ਇਲਾਜ ਆ, ਇਹ ਦੇਖੋ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੀ ਲਸਣ ਦੀ ਜਿਹੜੀ ਪੂਰੀ ਤੇ ਪੂਰੀ ਤਸਵੀਰ ਹੀ ਬਦਲ ਦਿੱਤੀ ਆ ਅਜਿਹਾ ਕਰਨ ਦੇ ਨਾਲ। ਇਹ ਕੀ ਕੀਤਾ ਮੈਂ ਤੁਹਾਨੂੰ ਦੱਸਣ ਲੱਗਾ ਆ। ਇਹ ਜਿਹੜੀਆਂ ਗੱਲਾਂ ਆ ਇਹ ਬਿਲਕੁਲ ਉੱਚੇ ਲੈਵਲ ਦੇ ਉੱਤੇ ਲਸਣ ਦੀ ਖੇਤੀ ਕਰਨ ਵਾਲੇ ਬਜ਼ੁਰਗ ਨੇ ਦੱਸੀਆਂ ਆ। ਔਰ ਇਹ ਕਰਕੇ ਹੁਣ ਇੱਕ ਵਾਰ ਲੋਹੜੀ ਤੱਕ ਇਹ ਟਾਈਮ ਆ ਇਹਨੂੰ ਸਾਂਭਣ ਦਾ। ਔਰ ਇਹਦੇ ਵਿੱਚੋਂ ਸਭ ਤੋਂ ਮਹੱਤਵਪੂਰਨ ਜਿਹੜੀ ਮੈਂ ਤੁਹਾਨੂੰ ਗੱਲ ਲੱਗਾ ਦੱਸਣ, ਉਹ ਤਾਂ ਇਹ ਆ ਕਿ ਤੁਸੀਂ ਇਹ ਲਸਣ ਦੇਖ ਹੀ ਰਹੇ ਆ, ਠੀਕ ਆ। ਹਾਂ, ਇਹਦੇ ਵਿੱਚ ਇਹ ਨਹੀਂ ਹੈਗਾ ਕਿ ਉੱਤੇ ਪਰਾਲੀ ਸਿੱਟ ਦਿਓ ਜਾਂ ਆਹ ਸਿੱਟ ਦਿਓ, ਕੱਖ ਨਹੀਂ ਹੋਵੇਗਾ। ਕੱਖ ਦਾ ਨਹੀਂ ਸੰਬੰਧ ਹੈਗਾ ਲਸਣ ਦੇ ਨਾਲ। ਇਹ ਤੁਸੀਂ ਦੇਖ ਰਹੇ ਆ ਰੰਬਾ, ਇਹ ਜੋ ਰੰਬੇ ਨੇ ਕੰਮ ਕਰਨਾ ਆ, ਲੋਹੇ ਨੇ। ਇਸ ਮਹੀਨੇ ਦੇ ਵਿੱਚ ਇਹਦੀ ਗਡਾਈ ਜ਼ਰੂਰ ਹੋ ਜਾਣੀ ਚਾਹੀਦੀ ਆ, ਚਾਹੇ ਤੁਸੀਂ ਛੋਟੇ ਲੈਵਲ ਤੇ, ਇਹ ਦੇਖੋ ਉਹਦੀਆਂ ਪੋਥੀਆਂ ਦੇਖੋ, ਚਾਹੇ ਤੁਸੀਂ ਛੋਟੇ ਲੈਵਲ ਤੇ ਆਪਣੇ ਜੋਗਾ ਲਸਣ ਵੀ ਬੀਜਦੇ ਆ ਤਾਂ ਵੀ। ਔਰ ਰੰਬਾ ਇਹਦੇ ਵਿੱਚ ਹੀ ਲੰਘਣ ਦੇ ਨਾਲ ਸਭ ਤੋਂ ਵੱਡਾ ਫਾਇਦਾ ਇਹ ਹੋ ਜਾਂਦਾ ਆ ਕਿ ਜਿਹੜੀ ਮਿੱਟੀ ਆ ਇਸ ਤਰ੍ਹਾਂ ਹਿੱਲਣ ਦੇ ਨਾਲ, ਇਹ ਦੇਖੋ ਆਲੇ ਦੁਆਲੇ ਮਿੱਟੀ ਲੱਗਣ ਕਰਕੇ ਆਕਸੀਜਨ ਦਾ ਜਿਹੜਾ ਆ ਜਾਣਾ ਆਉਣਾ ਬਣ ਜਾਂਦਾ ਆ ਵਿੱਚ। ਤੇ ਇਹ ਧਰਤੀ ਵਿੱਚ ਪੈਦਾ ਹੋਣ ਵਾਲੀ ਜਿਹੜੀ ਚੀਜ਼ ਆ, ਔਰ ਖਾਸ ਕਰਕੇ ਲਸਣ ਅਜਿਹੀ ਚੀਜ਼ ਆ ਜਿਹੜੀ ਕਿ ਇਹ ਜ਼ਰੂਰੀ ਮੰਗਦਾ ਆ। ਸਭ ਤੋਂ ਵੱਡੀ ਮਹੱਤਵਪੂਰਨ ਗੱਲ। ਦੂਸਰੀ ਜਿਹੜੀ ਗੱਲ ਆ ਇਹਨੂੰ ਪਾਉਣ ਵਾਲੀ ਜਿਹੜੀ ਮੈਂ ਦੱਸ ਰਿਹਾ ਆ, ਉਹ ਇਹ ਆ ਕਿ ਆਮ ਵੀਡੀਓ ਵਿੱਚ ਵੀ ਦੱਸਦੇ ਰਹਿੰਦੇ ਆ ਤਕਰੀਬਨ ਸਾਰੇ ਕਿ ਇਹਦੇ ਉੱਤੇ ਸਵਾਹ ਦਾ ਇਸਤੇਮਾਲ ਕਰੋ ਗੁੱਡਣ ਤੋਂ ਬਾਅਦ। ਸਵਾਹ ਜਿਹੜੀ ਆ ਉਹਦੇ ਵਿੱਚ ਕਾਫੀ ਫਾਸਫੋਰਸ ਹੁੰਦਾ ਤੇ ਜ਼ਮੀਨ ਨੂੰ ਖੁਸ਼ਕੀ ਦਿੰਦੀ ਆ। ਸੈਲਰ ਵਗੈਰਾ ਤੋਂ ਵੀ ਮਿਲ ਜਾਂਦੀ ਆ, ਅੱਜ ਕੱਲ੍ਹ ਤਾਂ ਬਹੁਤ ਕੱਢਦੇ ਆ ਬਿਨਾਂ ਕਿਸੇ ਕੀਮਤ ਤੋਂ, ਜੇ ਤੁਸੀਂ ਚੁੱਲ੍ਹਾ ਨਹੀਂ ਵੀ ਬਾਲਦੇ। ਪਰ ਜੇ ਤੁਹਾਨੂੰ ਸਵਾਹ ਬਿਲਕੁਲ ਹੀ ਅਵੇਲੇਬਲ ਨਹੀਂ ਹੁੰਦੀ ਤਾਂ ਤੁਸੀਂ ਸੁੱਕਾ ਰੇਤਾ ਲੈ ਲੈਣਾ, ਰੇਤਾ, ਔਰ ਸੁੱਕਾ ਹੋਇਆ ਰੇਤਾ ਗੁੱਡਣ ਤੋਂ ਬਾਅਦ ਬਰੂਰ ਦੇਣਾ ਆ, ਉਹ ਵੀ ਕਾਫੀ ਹੱਦ ਤੱਕ ਤੁਹਾਡੀ ਮਦਦ ਕਰੇਗਾ ਜ਼ਮੀਨ ਨੂੰ ਖੁਸ਼ਕ ਕਰਨ ਦੇ ਵਿੱਚ, ਕਿਉਂਕਿ ਰਾਤ ਨੂੰ ਕਾਫੀ ਮਾਤਰਾ ਦੇ ਵਿੱਚ ਤੇਲ ਪੈ ਜਾਂਦੀ ਆ। ਇਸ ਕਰਕੇ ਇਹ ਚੀਜ਼ ਜ਼ਰੂਰੀ ਹੋ ਜਾਂਦੀ ਆ ਅਜਿਹਾ ਕਰਨਾ। ਇਸ ਦੇ ਨਾਲ ਕਾਫੀ ਲਸਣ ਦੇ ਵਿੱਚ ਆਹ ਤੁਸੀਂ ਦੇਖ ਹੀ ਰਹੇ ਹੋ, ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ ਵਿੱਚ ਦਿਖਾ ਲਿਆ ਵੀ ਆ ਕਿ ਕਿਸ ਤਰ੍ਹਾਂ ਇਹ ਹੋਇਆ ਸਾਰਾ ਕੁਝ। ਤੇ ਇਹ ਇਹਦੇ ਵਿੱਚ ਬਹੁਤ ਜ਼ਰੂਰੀ ਆ। ਤੇ ਇੱਕ ਹੋਰ ਜਿਹੜਾ ਕੰਮ ਮੈਂ ਤੁਹਾਨੂੰ ਦੱਸਣ ਲੱਗਾ ਆ ਲਸਣ ਉੱਤੇ ਕਰਨ ਵਾਲਾ, ਉਹ ਬਿਲਕੁਲ ਸਿੰਪਲ ਆ। ਉਹ ਕਰਨ ਦੇ ਨਾਲ ਆਪਾਂ ਬਿਲਕੁਲ ਲਸਣ ਨੂੰ ਟੌਪ ਤੇ ਲਿਜਾ ਸਕਦੇ। ਉਹ ਇਹ ਆ ਕਿ ਆਪਾਂ ਨੇ ਸਰ੍ਹੋਂ ਦੀ ਖਲ ਲੈ ਲੈਣੀ ਆ ਔਰ ਇਹ ਖਲ ਨੂੰ ਪਾਣੀ ਦੇ ਵਿੱਚ ਸਾਰੀ ਰਾਤ ਭਿੱਜੀ ਰਹਿਣ ਦੇਣਾ ਆ।
ਇਹ ਦੇਖੋ, ਮੈਂ ਤੁਹਾਨੂੰ ਦਿਖਾ ਵੀ ਰਿਹਾ ਆ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਪੁਣ ਲੈਣਾ ਆ। ਇਹਦਾ ਪਾਣੀ ਪਾਣੀ ਵਰਤਣਾ ਆ ਆਪਾਂ ਨੇ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਆ। ਪੁਣਨੀ ਜ਼ਰੂਰ ਥੋੜ੍ਹੀ ਔਖੀ ਆ ਇਹ। ਔਰ ਇਹ ਜਿਹੜਾ ਇਹਦਾ ਪਾਣੀ ਹੋਣਾ ਆ, ਉਹਨੂੰ ਵੀ ਬੇਸ਼ੱਕ ਹੋਰ ਸਧਾਰਨ ਪਾਣੀ ਵਿੱਚ ਰਲਾ ਲੈਣਾ। ਦੇਖੋ, ਸਿੰਪਲ ਪਾਣੀ ਦੇ ਵਿੱਚ ਰਲਾਉਣ ਤੋਂ ਬਾਅਦ ਚਾਹੇ ਛੋਟੇ ਲੈਵਲ ਤੇ ਆ, ਚਾਹੇ ਵੱਡੇ ਲੈਵਲ ਤੇ ਆ, ਚਾਹੇ ਬੋਤਲ 'ਚ ਪਾ ਲਈਏ, ਚਾਹੇ ਡਰੰਮੀ 'ਚ ਪਾ ਲਈਏ, ਆਪਾਂ ਆਪਾਂ ਇਹਨੂੰ ਆਪਣੇ ਲਸਣ ਦੇ ਉੱਤੇ ਛਿੜਕਣਾ ਆ। ਔਰ ਛਿੜਕਣ ਦੇ ਨਾਲ ਇਹ ਜੋ ਰਿਜ਼ਲਟ ਦੇਵੇਗਾ, ਇਹ ਦੇਖੋ, ਲਸਣ ਦੇ ਉੱਤੇ ਸਪਰੇਅ ਕਰ ਦੇਣੀ ਆ ਇਹਦੀ ਆਪਾਂ ਪੂਰੀ ਤਰ੍ਹਾਂ ਨਾਲ। ਪੂਰੀ ਰਾਤ ਭਿੱਜਾ ਰਹਿਣ ਦੇਣਾ ਸਰ੍ਹੋਂ ਨੂੰ ਤੇ ਸਵੇਰ ਨੂੰ ਪੁਣਨਾ ਆ। ਤੇ ਇਹ ਤੋਂ ਇਲਾਵਾ ਇੱਕ ਹੋਰ ਇਹ ਆ ਕਿ ਜ਼ਿਆਦਾ ਪਾਣੀ ਨਹੀਂ ਲਾਉਣਾ ਲਸਣ ਨੂੰ। ਜੇ ਆਪਾਂ ਜ਼ਿਆਦਾ ਪਾਣੀ ਹਰੇਕ ਵੇਲੇ ਗਾਲੀ ਰੱਖਦੇ ਹਾਂ ਤਾਂ ਇਹ ਖੜ੍ਹ ਜਾਵੇਗਾ। ਇਹ ਜ਼ਰੂਰੀ ਕਰਨ ਵਾਲੇ ਜਿਹੜੇ ਕੰਮ ਆ, ਇਹ ਕਰਨ ਤੋਂ ਬਾਅਦ ਜੋ ਰਿਜ਼ਲਟ ਆ, ਇਹ ਦੇਖੋ ਤੁਹਾਡੇ ਸਾਹਮਣੇ ਹੀ ਆ। ਔਰ ਤੁਸੀਂ ਦੇਖ ਵੀ ਸਕਦੇ ਆ, ਹਰ ਬੋਥੀ ਵੱਲ ਦੇਖ ਲਓ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਵਿੱਚ ਦੱਸਣਾ। ਵੈਸੇ ਤਾਂ ਆਪਾਂ ਗੁੜ ਦੇ ਪਲਾਂਟ ਵਿੱਚ ਵੀਡੀਓ ਬਣਾ ਰਹੇ ਹਾਂ, ਤਾਂ ਵੀ ਇਹ ਜ਼ਰੂਰੀ ਸਮਾਂ ਹੋਣ ਕਰਕੇ ਹੁਣ ਇਹੀ ਸਮਾਂ ਆ ਲੋਹੜੀ ਤੱਕ ਇਹ ਕਰਨ ਦਾ। ਸਤਿ ਸ੍ਰੀ ਅਕਾਲ।